ਗੁਰੂ ਪਿਆਰੀ ਸਾਧ ਸੰਗਤ ਜੀ, ਮਥੁਰਾ ਤੋਂ ਅੱਗੇ ਜਾਣ ਲੱਗਿਆਂ ਗੁਰੂ ਜੀ ਨੇ ਆਪਣਾ ਪਹਿਰਾਵਾ ਬਦਲ ਲਿਆ। ਪਹਿਰਾਵੇ ਬਾਰੇ ਮੈਕਾਫਿਲ ਸਾਹਿਬ ਲਿਖਦੇ ਨੇ, ਗੁਰੂ ਜੀ ਹਿੰਦੂ ਅਤੇ ਮੁਸਲਮਾਨਾਂ ਦੇ ਧਾਰਮਿਕ ਵੇਸਾਂ ਦਾ ਅਜੀਬ ਰੰਗ ਬਰੰਗੀ ਪਹਿਰਾਵਾ ਧਾਰ ਕੇ ਪੂਰਬ ਦੇਸ਼ ਨੂੰ ਤੁਰ ਪਏ। ਉਹਨਾਂ ਨੇ ਅੰਬੂਆ ਰੰਗ ਦੀ ਫਤੂਹੀ ਪਾਈ ਸੀ, ਜਿਸ ਉੱਤੇ ਇੱਕ ਚਿੱਟਾ ਸਾਫਾ ਜਾਂ ਟੋਪੀ ਸੀ ਅਤੇ ਗਲ ਵਿੱਚ ਹੱਡਾਂ ਦੀ ਮਾਲਾ, ਮੱਥੇ ਤੇ ਹਿੰਦੂਆਂ ਵਾਂਗ ਕੇਸਰੀ ਤਿਲਕ ਲਾਇਆ ਹੋਇਆ ਸੀ। ਇਸੇ ਪਹਿਰਾਵੇ ਦੀ ਪ੍ਰੋੜਤਾ ਪ੍ਰੋਫੈਸਰ ਕਰਤਾਰ ਸਿੰਘ ਜੀ MA ਪੁਰਾਤਨ ਜਨਮ ਸਾਖੀ ਦਾ ਹਵਾਲਾ ਦੇ ਕੇ ਕਰਦੇ ਹਨ। ਇੱਕ ਬਸਤਰ ਚਿੱਟਾ, ਇੱਕ ਪੈਰ ਖੜਾਵਾਂ, ਗਲ ਕਫਨੀ, ਸਿਰ ਟੋਪੀ, ਕਲੰਦਰੀ ਮਾਲਾ ਹੱਡਾਂ ਕੀ ਮੱਥੇ ਤਿਲਕ ਲਾਈ। ਪਹਿਰਾਵਾ ਗੁਰੂ ਜੀ ਨੇ ਖਾਸ ਮਤਲਬ ਦੀ ਖਾਤਰ ਧਾਰਨ ਕੀਤਾ ਸੀ। ਇਹ ਹਿੰਦੂ ਤੇ ਮੁਸਲਮਾਨ ਫਕੀਰਾਂ ਦੇ ਰਲਵੇਂ ਵੇਸ ਦਾ ਪਹਿਰਾਵਾ ਸੀ। ਇਉਂ ਨਿਰਾਲਾ ਲਿਬਾਸ ਪਹਿਨ ਕੇ ਗੁਰੂ ਜੀ ਪੂਰਬੀ ਲੋਕਾਂ ਵਿੱਚ ਵਿਚਰਨ ਲੱਗੇ। ਆਪਣੇ ਮਿਸ਼ਨ ਦਾ ਪ੍ਰਚਾਰ ਕਰਦੇ ਹੋਏ ਉੱਤਰ ਪ੍ਰਦੇਸ਼ ਦੇ ਪਰਗਨੇ ਪੀਲੀਭੀਤ ਵਿੱਚ ਗੋਰਖ ਅਤੇ ਮਤੇ ਪਹੁੰਚ ਗਏ। ਗੋਰਖ ਮਥਾ ਗੋਰਖ ਜੋਗੀਆਂ ਦਾ ਵੱਡਾ ਅੱਡਾ ਸੀ। ਇਹੋ ਜਿਹੇ ਅੱਡਿਆਂ ਉੱਤੇ ਗੁਰੂ ਜੀ ਪਹੁੰਚ ਜਾਂਦੇ ਸਨ, ਕਿਉਂਕਿ ਸਿਆਣੇ ਆਦਮੀਆਂ ਦਾ ਸਭ ਤੋਂ ਪਹਿਲਾਂ ਸੁਧਾਰ ਕਰਨਾ ਚਾਹੁੰਦੇ ਸਨ। ਗੁਰੂ ਜੀ ਅਝਿਜਕ ਤੇ ਨਿਰਭੈ ਹੋ ਕੇ ਗੋਰਖ ਮੰਡਲੀ ਕੋਲ ਜਾ ਪੁੱਜੇ। ਇੱਕ ਪਾਸੇ ਆਸਣ ਲਾਇਆ ਤੇ ਬੈਠ ਗਏ। ਮਰਦਾਨੇ ਨੇ ਰਬਾਬ ਦੀਆਂ ਤਾਰਾਂ ਠੀਕ ਕੀਤੀਆਂ। ਰਬਾਬ ਵੱਜਣੀ ਸ਼ੁਰੂ ਹੋਈ। ਜਗਤ ਗੁਰੂ ਨਾਨਕ ਜੀ ਰੱਬੀ ਬਾਣੀ ਦਾ ਕੀਰਤਨ ਕਰਨ ਵਿੱਚ ਰੁੱਝ ਗਏ। ਰੱਬੀ ਨਾਦ ਤੇ ਪ੍ਰੇਮ ਨਾਲ ਗਾਇਨ ਕੀਤੇ ਹੋਏ ਸ਼ਬਦ ਨੇ ਜੋਗੀਆਂ ਉੱਤੇ ਜਾਦੂ ਵਰਗਾ ਅਸਰ ਕੀਤਾ। ਅਗੰਮੀ ਸ਼ਕਤੀ ਨਾਲ ਖਿੱਚੇ ਹੋਏ ਜੋਗੀ ਗੁਰੂ ਜੀ ਕੋਲ ਆ ਗਏ। ਗੁਰੂ ਜੀ ਦਾ ਨਿਰਾਲਾ ਲਿਬਾਸ ਵੇਖ ਕੇ ਹੈਰਾਨ ਸਨ ਅਤੇ ਇੱਕ ਦੂਸਰੇ ਨੂੰ ਅੱਖਾਂ ਦੇ ਇਸ਼ਾਰੇ ਨਾਲ ਪੁੱਛਦੇ ਸਨ, ਇਹ ਹਿੰਦੂ ਹਨ ਕਿ ਮੁਸਲਮਾਨ, ਕਿਹੜੇ ਭੇਸ ਨਾਲ ਸੰਬੰਧ ਰੱਖਦੇ ਹੋਣਗੇ? ਪਰ ਸਮਝ ਕਿਸੇ ਨੂੰ ਨਹੀਂ ਸੀ ਪੈਂਦੀ। ਮੁਖੀ ਬਜ਼ੁਰਗ ਮਸੰਦਰਨਾਥ ਤੇ ਮੰਗਲਦਾਸ ਵੀ ਆ ਗਏ। ਮਸੰਦਰਦਾਸ ਨੇ ਗੁਰੂ ਜੀ ਨੂੰ ਪੁੱਛਣ ਦਾ ਹੀਆ ਕੀਤਾ। ਉਹਨਾਂ ਪੁੱਛਿਆ, ਭਗਤਾ, ਤੇਰਾ ਕਿਹੜਾ ਗੁਰੂ ਹੈ ਤੇ ਕਿਸ ਕੋਲੋਂ ਦੀਖਿਆ ਲਈ ਹੈ? ਤੇਰੇ ਗੁਰੂ ਦਾ ਟਿਕਾਣਾ ਕਿੱਥੇ ਹੈ? ਮਸੰਦਰ ਦਾ ਇਹ ਸਵਾਲ ਸੁਣ ਕੇ ਗੁਰੂ ਜੀ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ। ਗੁਰੂ ਜੀ ਨੇ ਮਸੰਦਰ ਨੂੰ ਸੰਬੋਧਨ ਕਰਨ ਦੀ ਥਾਂ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਪੁੱਛਿਆ ਕਿ ਲੋਕੀ ਮੈਨੂੰ ਪੁੱਛਦੇ ਨੇ ਕਿ ਤੇਰਾ ਗੁਰੂ ਕਿਹੜਾ ਹੈ, ਪਰ ਹੇ ਅਕਾਲ ਪੁਰਖ, ਇਹ ਜਾਣਨ ਵਾਸਤੇ ਕਿ ਤੂੰ ਕਿੱਡਾ ਵੱਡਾ ਹੈ, ਕਿਹੜੀ ਤੱਕੜੀ ਤੇ ਕਿਹੜੇ ਵੱਟੇ ਲਾਵਾਂ, ਇਹ ਵੀ ਦੱਸ ਕਿ ਸਰਾਫ ਕਿੱਥੋਂ ਆਵੇ, ਉਹ ਕਿਹੜਾ ਗੁਰੂ ਹੈ ਜੋ ਮੈਨੂੰ ਦੀਖਿਆ ਦੇਵੇ, ਤੇਰੀ ਕੀਮਤ ਕਿਸ ਕੋਲੋਂ ਪੁੱਛਾਂ? ਓ ਮੇਰੇ ਚੰਗੇ ਦਾਤਾ, ਮੈਂ ਤੇਰਾ ਅੰਤ ਨਹੀਂ ਜਾਣ ਸਕਦਾ, ਕਿਉਂਕਿ ਤੂੰ ਜਲ ਥਲ ਧਰਤੀ ਆਕਾਸ਼ ਤੇ ਹਰ ਬਨਸਪਤੀ ਵਿੱਚ ਘੁਲਿਆ ਹੈ। ਹਾਂ, ਇੱਕ ਢੰਗ ਤੇਰੇ ਹਾਣ ਦਾ ਮੈਨੂੰ ਸੁੱਝਿਆ ਹੈ, ਉਹ ਇਹ ਕਿ ਮਨ ਦੀ ਤੱਕੜੀ ਤੇ ਚਿੱਤ ਦੇ ਵੱਟੇ ਜੋ ਸੇਵਾ ਕਰਨੀ ਹੈ, ਉਸ ਸੇਵਾ ਦਾ ਫਲ ਨੂੰ ਸਰਾਫ ਸਮਝਾ ਹਿਰਦੇ ਵਿੱਚ, ਹੇ ਮਾਲਕ, ਮੈਂ ਤੈਨੂੰ ਤੋਲਾਂ, ਇਸ ਤਰ੍ਹਾਂ ਭਾਵੇਂ ਮੇਰੇ ਮਨ ਦੀ ਤਸੱਲੀ ਹੋਵੇ। ਗੁਰੂ ਜੀ ਆਪ ਪਰਮਾਤਮਾ ਦੀ ਵਡਿਆਈ ਕਰਦੇ ਹੋਏ ਆਖਦੇ ਨੇ, ਨਹੀਂ, ਉਹ ਅਕਾਲ ਪੁਰਖ ਆਪ ਹੀ ਕੰਡਾ, ਆਪੇ ਵੱਟੇ ਤੇ ਆਪ ਹੀ ਆਪਣੇ ਆਪ ਨੂੰ ਤੋਲਣ ਵਾਲਾ ਹੈ, ਆਪ ਹੀ ਦੇਖਦਾ ਹੈ, ਆਪ ਹੀ ਸਮਝਾਉਂਦਾ ਹੈ, ਆਪੇ ਬਿਹਾਰੀ ਬਿਪੌਰੀ ਹੈ, ਭਾਵ ਸਭ ਕੁਝ ਕਰਨ ਵਾਲਾ ਹੈ। ਮੇਰਾ ਗੁਰੂ ਆਪ ਆਪ ਹੈ, ਮੈਂ ਉਸ ਨੂੰ ਦੱਸ ਨਹੀਂ ਸਕਦਾ, ਦੱਸਾਂ ਵੀ ਕਿਸ ਤਰ੍ਹਾਂ? ਮੇਰਾ ਮਨ ਇੱਕ ਆਨਾ ਤੇ ਨੀਵਾਂ ਹੈ, ਇਹ ਪਾਰੇ ਸਮਾਨ ਡੋਲਦਾ ਰਹਿੰਦਾ, ਪਰਦੇਸੀਆਂ ਵਾਂਗ ਕਦੀ ਕਿਤਿਓਂ ਦੇ ਸੁਪਨੇ ਲੈਂਦਾ ਹੈ, ਕਦੀ ਕਿਤਿਓਂ ਦੇ। ਜਦੋਂ ਮਨ ਟਿਕਾ ਕੇ ਨਹੀਂ ਤਾਂ ਉਸ ਪਰਮਾਤਮਾ ਦਾ ਭੇਤ ਕਿਵੇਂ ਪਾਵੇਂ, ਕਿਸ ਤਰ੍ਹਾਂ ਉਹਦੇ ਨੇੜੇ ਹੋਵੇਂ? ਇਸ ਵਾਸਤੇ ਹੇ ਜੋਗੀਓ, ਮੈਂ ਆਪਣੇ ਗੁਰੂ ਬਾਰੇ ਤੁਹਾਨੂੰ ਕੀ ਦੱਸਾਂ, ਆਪ ਹੀ ਸਮਝ ਜਾਓ। ਮਸੰਦਰਨਾਥ ਦੀ ਤਸੱਲੀ ਨਾ ਹੋਈ। ਮੰਗਲਨਾਥ ਸੋਚਾਂ ਵਿੱਚ ਡੁੱਬ ਗਿਆ ਕਿ ਐਸਾ ਜੋਗੀ ਕੌਣ ਹੈ ਜੋ ਇੱਕ ਈਸ਼ਵਰ ਤੋਂ ਬਿਨਾਂ ਹੋਰ ਕਿਸੇ ਮਨੁੱਖੀ ਗੁਰੂ ਉੱਤੇ ਸ਼ਰਧਾ ਨਹੀਂ ਰੱਖਦਾ। ਮਸੰਦਰਨਾਥ ਹੋਰ ਅੱਗੇ ਹੋ ਕੇ ਆਖਣ ਲੱਗਾ, ਅਸਾਂ ਗੁਰੂ ਗੋਰਖ ਕੋਲੋਂ ਜੋਰ ਲਿਆ ਹੈ, ਕੰਨੀਂ ਮੁੰਦਰਾਂ ਹਨ, ਸਿਰ ਮੁੰਨੇ ਹੋਏ ਨੇ, ਕਫਨੀ ਤੇ ਡੰਡਾ ਕੋਲ ਹੈ, ਕਠਿਨ ਸਾਧਨਾ ਨਾਲ ਈਸ਼ਵਰ ਪ੍ਰਾਪਤੀ ਕਰਨ ਦਾ ਯਤਨ ਕਰ ਰਹੇ ਹਾਂ, ਪਰ ਤੁਸਾਂ ਨਿਰਾਲਾ ਹੀ ਭੇਸ ਬਣਾਇਆ ਹੈ, ਨਾ ਮੁਸਲਮਾਨ ਲੱਗਦੇ ਹੋ, ਨਾ ਹਿੰਦੂ, ਹੱਡੀਆਂ ਦੀ ਮਾਲਾ ਗਲ ਕਿਉਂ ਪਾਈ ਹੈ? ਇਸ ਦਾ ਭੇਸ ਤਿਆਗ ਕਰੋ, ਜੋਗੀ ਹੋਵੋ, ਤੁਸਾਂ ਦੀ ਕਲਿਆਣ ਹੋਵੇ। ਮਿਹਰਾਂ ਦੇ ਦਾਤਾ ਖੁਦ ਪਰਮੇਸ਼ਰ ਹੱਸ ਕੇ ਬੋਲੇ, ਓ ਭੁੱਲੜ ਲੋਕੋ, ਜਿਹੜਾ ਭੇਸ ਹੈ, ਰੰਗ ਬਰੰਗੀਆਂ ਟਾਕੀਆਂ ਦੀ ਕਫਨੀ ਸਵਾਹ ਗਲ ਪਾ ਲਈ, ਹੱਥ ਵਿੱਚ ਡੰਡਾ ਫੜ ਲਿਆ ਤੇ ਸਰੀਰ ਉਦਾਲੇ ਸਵਾਹ ਮਲ ਬੈਠੇ, ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਸਿਰ ਮੂੰਹ ਬਣਾ ਕੇ ਘਰ ਛੱਡਿਆ ਤੇ ਪਹਾੜਾਂ ਦੀਆਂ ਚੋਟੀਆਂ ਉੱਤੇ ਵਿਹਲੇ ਬੈਠੇ ਛਿੰਝੀ ਵਜਾਉਂਦੇ ਰਹੇ। ਇਸ ਨਾਲ ਮਨ ਸ਼ਾਂਤ ਨਹੀਂ ਹੁੰਦਾ। ਪੇਟ ਦੇ ਬਦਲੇ ਮੰਗਦੇ ਫਿਰਦੇ। ਜੇ ਸੱਚਮੁੱਚ ਜੋਗ ਦੀ ਪ੍ਰਾਪਤੀ ਕਰਨੀ ਹੋਵੇ ਤਾਂ ਇਹ ਸਾਰੇ ਵਾਧੂ ਧੰਦੇ ਛੱਡ ਦੇਵੋ। ਘਰ ਬੈਠ ਕੇ ਸੰਜਮ ਦਾ ਜੀਵਨ ਬਤੀਤ ਕਰਦੇ ਹੋਏ ਪਰਮਾਤਮਾ ਦਾ ਨਾਮ ਸਿਮਰਨ ਕਰੋ। ਮਰਦ ਉਹ ਜੋ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ। ਤੁਸਾਂ ਤਾਂ ਡਰਾਕੁਲ ਬੁਜ਼ਦਿਲ ਦਿਲ ਹੈ ਜੇ, ਕਰਤਾਰ ਦੀ ਰਚੀ ਮਾਇਆ ਦਾ ਮੁਕਾਬਲਾ ਨਹੀਂ ਕਰਦੇ, ਡਰਦੇ ਮਾਰੇ ਲੁਕਦੇ ਫਿਰਦੇ ਜੇ।